6 ਇੰਚੀ ਪਿਆ ਸੀਗਾ ਪੈਪ, ਉਹਨੂੰ ਕੱਟ ਕੇ ਅਸੀਂ ਪੈਪ ਨੂੰ ਤੇ ਇਹਦੇ ਆਹ ਮੋਟਾ ਬਹੁਤ ਤਾਲਾ ਦਾ ਪਿੱਛੋਂ, ਯਾਨੀ ਇਹ ਸਾਰਾ ਮੋਟਾ ਇਹ ਆਹ ਪਾਸੇ ਚਾਦਰ ਲਾਤੀ ਇਹਦੇ।
ਹੂੰ।
ਹਜੇ ਵੀ ਇਹਦੇ 'ਚ ਪਾਣੀ ਹੁਣ ਹੈਗਾ ਮੌਜੂਦਾ।
ਇਹ ਫਿਰ ਕੋਠੀ ਦਾ
ਇਹਦਾ ਜਿਹੜਾ ਤੁਹਾਡਾ ਕਨੈਕਸ਼ਨ ਦਾ ਨਹੀਂ ਮੈਨੂੰ ਹਿਸਾਬ ਆਇਆ ਵੀ ਹੈ, ਕਨੈਕਸ਼ਨ ਦਾ ਨਹੀਂ ਹਿਸਾਬ ਆਇਆ।
ਮੈਨੂੰ ਨਹੀਂ ਆਇਆ ਇਹ ਹਿਸਾਬ ਹਜੇ, ਮੈਨੂੰ ਵੀ ਨਹੀਂ ਆਇਆ।
ਇਹ ਪਹਿਲਾਂ ਤੋਂ ਹੀ ਆਹ ਵੇਖ, ਉਧਰੋਂ ਠੰਡਾ ਪਾਣੀ ਇੱਥੇ ਆ ਗਿਆ ਇਹਦਾ, ਇਸ ਤੇ ਆਹ ਠੰਡਾ ਆ ਗਿਆ।
ਇਹ ਇਸ ਪਾਈਪ ਦੇ ਵਿੱਚ। ਹੂੰ
ਠੰਡਾ ਹੋ ਕੇ ਦੁਆ ਤੱਤਾ ਜਾਣਾ, ਇੱਕ ਤਾਂ ਇੱਧਰ ਬਾਥਰੂਮ ਚਲਿਆ ਜਾਂਦਾ,
ਹੂੰ
ਇੱਕ ਸੈਕਿੰਡ ਫਲੋਰ ਤੇ
ਹੂੰ।
ਇੱਕ ਉੱਪਰ ਚਲਿਆ ਜਾਂਦਾ, ਤਾਂ ਗੀਜ਼ਰ ਨੂੰ ਵੀ ਤੱਤਾ ਦਿੱਤਾ ਵਾ ਸਾਡਾ।
ਬੱਲੇ ਬੱਲੇ।
ਆਹ ਸੈਕਿੰਡ
ਠੀਕ
ਅੱਛਾ,
ਫਲੋਰ ਤੇ ਚਲੇ ਗਏ।
ਹਾਂ ਹਾਂ, ਦੂਜੀ ਮੰਜ਼ਿਲ ਤੇ
ਤਾਂ ਚੜਾਤਾ ਦੂਜੀ ਮੰਜ਼ਿਲ ਤੇ।
ਉਹ ਫਿਰ ਟੈਂਕੀ ਆਪਣੀ ਉੱਪਰ ਪਈ ਨਾ ਚੌਥੀ ਤੇ, ਇਹ ਫਿਰ ਉੱਥੋਂ ਪ੍ਰੈਸ਼ਰ ਨਾਲ ਜਾਂਦਾ ਪਾਣੀ ਉੱਪਰ,
ਵੀ ਟੈਂਕੀ ਚੌਥੀ ਤੇ ਪਈ ਕਰਕੇ
ਹਾਂ, ਤੇ ਪਾਣੀ ਪੂਰਾ ਤਪ ਜਾਂਦਾ, ਤੱਤਾ ਹੋ ਜਾਂਦਾ।
ਬਹੁਤ ਜ਼ਿਆਦਾ। ਇਹ ਤਾਂ ਸਮਝ ਲਓ ਵੀ ਇੱਕ ਇੱਥੋਂ ਚੱਕੀ ਦੀ ਲੱਕੜ ਪਾਥੀ ਚੱਕ ਕੇ ਵਿੱਚ ਲਾ ਦਈਦੀ ਆ।
ਆ ਪਾਥੀਆਂ ਦੇ ਵਾਸਤੇ ਹੀ ਆ ਸਟੋਰ
ਹਾਂ ਬਾਈ, ਇਹਦਾ ਸਟੋਰ ਕੋਲ ਹੀ ਰੱਖਿਆ ਵਾ ਵੀ ਇੱਥੋਂ ਚੱਕਿਆ ਤੇ ਇੱਥੇ
ਆ ਪਿਆ, ਠੀਕ ਹੈ।
ਵੀ ਦੂਰ ਲੈ ਕੇ ਆਉਂਦੀਆਂ ਲੋਕ।
ਲਾਦਾ, ਵੀ ਕੋਈ ਲੈ ਕੇ ਆਉਣ ਦੀ ਘੋਲ ਨਹੀਂ ਕਰਦਾ।
ਠੀਕ ਹੈ।
ਹਾਂ
ਚੁੱਲ੍ਹੇ 'ਚ ਇੱਕ ਅੱਧੀ ਪਾਥੀ ਚੱਕ ਕੇ ਲੈ ਕੇ ਲਾ ਕੇ, ਬਾਕੀ ਦੋ ਇੱਥੋਂ ਸੁੱਟ ਦਈਦੀਆਂ ਤੇ ਚੱਲ ਇਹ ਤਾਂ ਬਸ ਜਾਣੀ ਸਰਦੀਆਂ ਦੇ ਵਿੱਚ ਸਾਡੇ ਕੋਲੇ ਪਰਿਵਾਰ ਅਸੀਂ ਵੱਡਾ ਕਰਕੇ ਕਾਫੀ ਰਸ਼ ਹੋ ਜਾਂਦਾ, ਕਹਿਣ ਦਾ ਭਾਵ ਫਿਰ ਉਦੋਂ ਫਿਰ ਪਤਾ ਵੀ ਇੱਕ ਵੇਲੇ ਵੀ 15-15 ਬੰਦੇ ਵੀ ਨਹਾਈ ਜਾਂਦੇ ਆ, ਤਾਂ ਇਹਨੂੰ ਪਰਵਾਹ ਨਹੀਂ ਕੋਈ।
ਹਾਂ। ਹਾਂਜੀ,
ਜਾਣੀ ਫਿਰ ਸ਼ਾਵਰ ਦੇ ਵਿੱਚ ਵੀ ਚੱਲਦਾ, ਫਿਰ ਇਹਦਾ ਪਾਣੀ ਸਿੱਧੇ ਤੱਤੇ ਵਿੱਚ ਗਾਹਾਂ।
ਇਹ ਜਦੋਂ ਦਾ ਜੁਗਾੜ ਜਿਹਾ ਚੱਲਿਆ ਸੀਗਾ, ਮੈਨੂੰ ਲੱਗਦਾ ਲੋਕਾਂ ਨੇ 5-10 ਬਦਲਤੇ ਹੋਣੇ ਆ, ਖਰਾਬ ਕਰ ਕਰ ਕਰਕੇ,
ਨਹੀਂ, ਸਾਡਾ ਤਾਂ ਉਹੀ ਹੈ ਜੀ।
ਮੈਂ ਜ਼ਿਆਦਾ ਬਦਲਤੇ ਹੋਣੇ ਆ।
ਹਨਾ? ਤੇ ਇਹ ਵੇਖ ਲਓ ਕਿੰਨਾ 26 27 ਸਾਲ ਪੁਰਾਣਾ।
ਇਹ ਕਾਹਦਾ ਹੀ ਪਾਈਪ ਇਹੋ ਜਿਹਾ ਲੱਗਾ ਹੋਇਆ?
ਇਹ ਪੈਪ ਜਿਹੜੀ ਆਪਣੇ 6 ਇੰਚੀ ਮੋਟਰ ਦਾ ਹੁੰਦਾ ਬੋਰ ਦੇ ਪਹਿਲਾਂ ਭੜੋਲੀਆਂ ਵਾਲੇ, ਅੰਦਰਲੇ ਪਾਸੇ ਉਹ ਭੜੋਲੀਆਂ ਵਾਲਾ ਪੈਪ ਆ, ਬਾਹਰਲੇ ਪਾਸੇ ਜਿਵੇਂ ਕਹਿ ਦਈਏ ਵੀ ਆਪਣੀ ਟਰਾਲੀ ਦੀ ਚਾਦਰ ਆ ਗੇਜ 10 ਵੀ 8 ਗੇਜ ਜਾਂ 10 ਗੇਜ ਰੱਖ ਦਈਏ।
ਅੱਛਾ। ਹੂੰ ਹੂੰ। ਹਾਂ, ਠੀਕ ਆ।
ਉਸ ਵਕਤ ਇਹ ਉਹੀ ਫੋਲਡ ਕਰਕੇ ਅਸੀਂ ਵੀ ਜਿੰਨਾ ਕੁ ਸਾਡੇ ਤੋਂ ਉਹਦੇ ਫੋਲਡ ਵਿੰਗੀ ਬੁੰਗੀ ਤਾਂ ਲਾਤੀ, ਲੱਗ ਗਈ ਮਾੜੀ ਜੀ, ਪਰ ਉਹ ਕਿਹੜਾ ਮਸ਼ੀਨਾਂ ਸੀਗੀਆਂ ਉਦੋਂ ਵੀ ਉਹਨੂੰ ਗੋਲ ਨਹੀਂ ਬਣਿਆ, ਪਰ ਉਹ ਬਣਾ ਤਾ ਉਦੋਂ ਇਹ। ਇਹਦੇ ਤੋਂ ਆਹ ਲਾਇਆ ਵਾ ਇਹਦੇ ਵੀ ਜਦੋਂ ਅਸੀਂ ਇਹਦੇ ਵੀ ਅੱਗ ਵਿੱਚੋਂ ਪਾ ਲਈਏ ਤਹਾਂ ਤੋਂ ਵੀ ਸਾਫ਼ ਕਰਨਾ ਇਹਨੂੰ, ਆਹ ਜਾਲੀ ਲਾਈ ਵੀ ਸਾਫ਼ ਕਰਨ ਵਾਸਤੇ, ਫਿਰ ਇਹ ਝੜ ਕੇ ਥੱਲੇ ਸਾਰੀ ਸੁਆਹ ਜਾ ਵੜਦੀ ਇਹਦੀ।
ਪਾਣੀ। ਹੂੰ ਹੂੰ। ਠੀਕ ਹੈ। ਹੂੰ।
ਤੇ ਇਹ ਜਦੋਂ ਅੱਗ ਜ਼ਿਆਦਾ ਚਾਹੀਦੀ ਇਹਨੂੰ ਖੋਲ੍ਹ ਦਿਓ, ਜੇ ਅੱਗ ਘੱਟ ਚਾਹੀਦੀ ਇਹਨੂੰ ਬੰਦ ਕਰ ਦਿਓ, ਫਿਰ ਉਹਨੀ ਉਹ ਬਣੇਗਾ।
ਹਾਂ, ਫਿਰ ਠੀਕ ਆ, ਉਹਨਾਂ ਹਵਾ ਦਾ ਪ੍ਰੈਸ਼ਰ ਪਿਆ। ਇਹ ਯਾਰ ਬਹੁਤ ਵਧੀਆ। ਇੱਕ ਤਾਂ ਦੇਖੋ, ਜੇ ਕਿਸੇ ਦੇ ਗੀਜ਼ਰ ਲੱਗਾ ਬਿਜਲੀ ਵਾਲਾ, ਉਦੋਂ
ਹੂੰ ਹਾਂ ਹਾਂ,
ਲਾਈਟ ਵੀ ਅੱਧੀ, ਹਨਾ?
ਗੈਸ ਗੀਜ਼ਰ ਸਾਰਿਆਂ ਦਾ ਪਿਓ ਕਹਿ ਸਕਦੇ ਆਪਾਂ।
ਗੈਸ ਗੀਜ਼ਰ ਉਹ ਤਾਂ ਸਾਡੇ ਸੋਲਰ ਗੀਜ਼ਰ ਵੀ ਲੱਗੇ ਆ, ਤੇ ਪਰ ਜਦੋਂ ਹੁਣ ਸਾਨੂੰ ਐਮਰਜੈਂਸੀ ਪੈਂਦੀ ਹੈ, ਜਦੋਂ ਇਕੱਠ ਹੁੰਦਾ, ਉਦੋਂ ਫਿਰ ਇਸੇ ਨੂੰ ਹੀ ਵਰਤੀਦਾ।
ਹਾਂ ਹਾਂ।
ਦਸੰਬਰ ਚ 10-15 ਦਿਨ ਸੋਲਰ ਵਾਲਾ ਗੀਜ਼ਰ ਕੰਮ ਨਹੀਂ ਨਾ ਕਰਦੇ, ਫਿਰ ਉਹ
ਨਹੀਂ ਕਰਦਾ,
ਹਾਂ, ਉਦੋਂ ਬਾਅਦ ਫਿਰ ਇਹੀ ਚੱਲਦਾ।
ਧੁੱਪ ਨਹੀਂ ਆਉਂਦੀ, ਫਿਰ ਇਹੀ ਕੰਮ ਕਰਦਾ। ਬਿਜਲੀ ਵਾਲੇ ਵੀ ਲੱਗੇ ਹੋਏ ਆ, ਉਹ ਦੇਖੋ
ਨਹੀਂ, ਹੁਣ ਜਿਵੇਂ ਬਿਜਲੀ ਵਾਲਾ ਵਾ।
ਬਿਜਲੀ ਵਾਲਾ ਵੀ ਇੱਕ ਨਵਾ ਕੇ, ਨਹੀਂ ਨਹੀਂ, ਬਿਜਲੀ ਵਾਲਾ ਵੀ ਇੱਕ ਨਵਾ ਕੇ
ਸੋਲਰ ਵਾਲੇ ਵੀ ਆ, ਸਾਰੇ ਲੱਗੇ।
ਹਾਂ,
ਤੇ ਉਦੋਂ ਬਾਅਦ ਦੂਜੇ ਨੂੰ ਕਹਿੰਦਾ ਵੀ ਠਹਿਰ ਜਾ, ਇਹ ਨਹੀਂ ਕਹਿੰਦਾ ਠਹਿਰ ਜਾ,
ਟਾਈਮ ਲੱਗਦਾ।
ਇਹ ਨਹੀਂ ਰੋਕਦਾ, ਇਹ ਆ ਜਾਂਦੇ ਆ।
ਇਹ ਤਾਂ ਕਹਿੰਦਾ ਆ ਜਾ ਤੁਰਿਆ।
ਨਹੀਂ, ਇਹ ਹੁਣ ਜਿਵੇਂ ਬਿਜਲੀ ਵਾਲੇ ਚ ਜਾਂਦਾ ਹੋਊਗਾ, ਉਹ ਵੀ ਅੱਧੇ ਟਾਈਮ ਤੇ ਚੱਲੀ ਜਾਂਦਾ ਗਰਮ, ਹਨਾ?
ਮੈਂ ਕਿਹਾ ਜੀ ਉਹੀ ਤਾਂ ਹੈਗਾ, ਸਰਕਲ ਦੁੱਗਣਾ ਤੇਜ਼ ਹੋ ਜਾਂਦਾ ਇਹਦਾ।
ਹਾਂ,
ਆਹ ਲੱਗਿਆ ਵਾ ਸੀ ਜਿਵੇਂ ਪਸ਼ੂਆਂ ਦੇ ਉੱਤੇ ਸ਼ਾਵਰ ਵਾਲਾ ਲਾਇਆ ਵਾ,
ਅੱਛਾ, ਇੱਥੋਂ ਇੰਨੀ ਦੂਰੋਂ
ਟਾਈਮਰ ਲਾ ਕੇ ਇੱਥੋਂ ਜਾਂਦਾ ਪਾਣੀ ਉੱਥੇ।
ਸਪਲਾਈ ਆ।
ਇੱਥੋਂ ਲਾਈ ਆ ਸਪਲਾਈ।
ਫਿਰ ਇੱਥੇ ਹੀ ਕੀਤੀ ਗਈ ਸਪਲਾਈ ਸਾਰੀ।
ਹਾਂ,
ਫਿਰ ਇੱਥੋਂ ਪਤਾ ਲੱਗ, ਇੱਥੋਂ ਅੰਦਰ ਹੀ ਪਲੱਗ ਪਾ ਦਈਦਾ ਨਾ, ਫਿਰ ਇੱਥੇ ਕੋਲੇ ਆ ਕੇ।
ਠੀਕ ਹੈ।
ਇਹ ਹੁਣ ਜਾਣ ਕੇ ਪਲੱਗ ਕੱਢਿਆ ਵਾ
ਹਾਂ
ਹੁਣ ਠੰਡ ਹੀ ਆ, 2-3 ਦਿਨ ਹੋ ਗਏ।
ਵੀ ਠੰਡ ਕਰਕੇ, ਤੇ ਇੱਥੇ ਟਾਈਮਰ ਲਾਇਆ ਵਾ, ਇਹਦੇ ਵਿੱਚੋਂ ਇੱਥੋਂ ਪਾਣੀ ਜਾਣਾ ਬਸ।
ਹਾਂ, ਸਹੀ ਹੈ।
ਠੀਕ ਹੈ ਨਾ। ਆਹ ਪਿਆ ਸੀ ਸਾਡੇ ਕੋਲ ਬਕਸਾ ਵਾਧੂ ਮੀਟਰ ਦਾ ਇੱਥੇ।
ਥਰੀ ਫੇਜ ਦਾ।
ਠੀਕ ਹੈ ਨਾ। ਖੇਤੋਂ ਵੀ ਚੱਕ ਕੇ ਲੈਣਾ ਸੀ ਕਿਸੇ ਨੇ।
ਉਹ ਲੈ ਹੀ ਜਾਣਾ ਸੀਗਾ।
ਤੇ
ਹੁਣ ਨੂੰ ਤਾਂ ਇਹ ਗੋਬਿੰਦਗੜ੍ਹ ਪਹੁੰਚਿਆ ਹੋਣਾ ਸੀ।
ਉਹ ਖੇਤੋਂ ਚੱਕ ਕੇ ਢਲ ਜਾਣਾ ਸੀ ਉਹਦੇ ਕਹਿਣੂ।
ਸਹੀ ਗੱਲ ਆ। ਇੱਕ ਯਾਰ ਫਰਸ਼ ਵਾਲਾ ਕੰਮ ਮੈਨੂੰ ਬਹੁਤ ਵਧੀਆ ਲੱਗਦਾ ਜਿਹੜਾ ਅੰਦਰ ਲੱਗੀ ਇਹਨਾਂ ਦੇ।
ਤੈਨੂੰ ਵੀ ਕਿਹਾ ਵੀ ਉਹ ਲਾ ਇਹਦੇ ਹੁਣ।
ਨਹੀਂ, ਮੇਰਾ ਤਾਂ ਆਪ ਐਂ ਇਰਾਦਾ ਹੈ ਬਾਈ।
ਨਹੀਂ, ਫਰਸ਼ ਉਹਦੀ ਇੱਕ ਉਹਦੇ 'ਚ ਹੁਣ ਕੁਆਲਿਟੀ ਬਣਨ ਲੱਗੀ। ਚਲੋ ਸਾਡੇ ਮੌਕੇ ਤਾਂ ਸੀਗੀ ਉੱਦਾਂ ਦੀ ਫਰਸ਼, ਠੀਕ ਹੈ ਨਾ, ਵੀ ਉਹਦੇ ਵਿੱਚ ਰੰਗ ਨਹੀਂ ਸੀ ਪਾਉਂਦੇ।
ਦਿਖਾਈਏ ਮਾੜਾ ਜਿਹਾ, ਮਾੜਾ ਹੀ ਨਿਗਾਹ ਮਰਾ ਕੇ ਜੀ।
ਹੁਣ ਚਲੋ ਚਿੱਟਾ ਰੰਗ ਪਾਉਣ ਲੱਗ ਗਏ, ਆਪਦੀ ਮਰਜ਼ੀ ਨਾਲ ਫੁੱਲ ਬਣਾ ਲਓ, ਕੁਛ ਬਣਾ ਲਓ। ਹੁਣ ਲੋਕੀ ਡਿਜ਼ਾਈਨ ਦੇ ਵਿੱਚ ਬਾਹਲੇ ਹੋ ਗਏ।
ਹੂੰ।
ਹੁਣ ਤਾਂ ਇਹਨੂੰ ਤਾਂ ਕਾਫੀ ਜਦੋਂ ਬਣੀ ਹੈ ਕੋਠੀ, ਇੱਕ ਤਾਂ ਨਾਲੇ ਜਿੰਨੀ ਹੁਣ ਦਬਦੀ ਹੈ ਕੋਠੀ, ਉਹਦੇ ਨਾਲ ਇਹਦੇ ਤੇੜ ਦਾ ਮਹਿਸੂਸ ਹੀ ਨਹੀਂ ਹੁੰਦੀ ਆਪਾਂ ਨੂੰ, ਵੀ ਜੇ ਵੀ
ਹਾਂ,
ਹੁਣ ਆਪਣੇ 16 17 ਸਾਲ ਹੋ ਗਏ ਫਰਸ਼ ਲੱਗੀ ਨੂੰ।
ਪਾਣੀ ਪੈ ਗਿਆ।
ਇਸ ਨੂੰ ਠੀਕ ਆ।
ਹੂੰ।
ਲਓ, ਆਹ ਵਾਲੀ ਹੈ ਜੀ ਫਰਸ਼।
ਇਹ ਬਜ਼ੁਰਗ ਨੇ ਕਰਕੇ ਲਾਈ ਵੀ ਆ।
ਮੈਂ ਲੈਟ ਛੱਡਦਾ।
ਇਹੀ ਚੀਜ਼ ਤਾਂ ਵਧੀਆ ਵਾ।
ਹੂੰ।
ਇਹ ਤਾਂ ਪੋਚਾ ਲਾਏ ਨਾਲ ਦੀ ਨਾਲ ਸੁੱਕ ਜਾਂਦੀ ਹੋਊ ਹਨਾ ਜੀ।
ਹਾਂ, ਪੋਚਾ ਲੱਗ ਗਿਆ ਨਹੀਂ ਤੜਕਿਓਂ ਬਸ।
ਪਾਣੀ ਬੱਚੇ ਛੋਟੇ ਸੀਗੇ ਜੀ, ਜਿਵੇਂ ਮਰਜੀ ਹਨਾ।
ਹਾਂ।
ਨਾਲੇ ਹੁਣ ਮਾਤਾ ਬਜ਼ੁਰਗ ਆ, ਜਿਵੇਂ ਮਰਜ਼ੀ ਡਿੱਗਣ ਦਾ ਖਤਰਾ ਖਤਮ ਹੈ। ਹੁਣ ਸਾਡੇ ਆ ਲੱਗੀ ਆ ਇੱਥੇ, ਜੇ ਮਾੜਾ ਜਿਹਾ ਪਾਣੀ ਡੁੱਲ ਗਿਆ ਤੇ ਸਾਡੇ ਭਾਦੀ ਬਣ ਜਾਂਦੀ ਹੈ, ਵੀ ਜੇ ਇਹ ਤੋਂ ਪੈਰ ਤਿਲਕਦਾ ਤੇ ਪਤਾ ਨਹੀਂ ਕਿੱਥੇ ਜਾ ਕੇ ਡਿੱਗਾਂਗੇ।
ਪੱਥਰ ਲੱਗਿਆ
ਹੂੰ
ਸਾਰੇ ਰੂਮਾਂ 'ਚ ਪੱਥਰ ਹੀ ਲੱਗਿਆ।
ਇਹਦੇ 'ਚ ਜਿੰਨੇ ਮਰਜ਼ੀ ਕੋਈ ਐ ਤੁਰਿਆ ਦਾ ਪਾਣੀ ਡੋਲ ਦਿਓ, ਕੋਈ ਤਾਂ ਕੋਈ ਨਹੀਂ, 10 ਮਿੰਟ ਵੀ ਨਹੀਂ ਲੱਗਦੇ, 10 ਮਿੰਟਾਂ 'ਚ ਪਾਣੀ ਸਭ ਪੀ ਜਾਂਦੀ ਹੈ।
ਹੂੰ। ਨਹੀਂ, ਇਹ ਮੈਨੂੰ ਬਹੁਤ ਵਧੀਆ ਲੱਗਾ ਕੰਮ, ਸੈੱਟ ਹੈਗਾ।
ਸਹੀ ਹੈ ਯਾਰ, ਲੌਬੀ ਦੇ ਚਾਹੀਦੀ
ਹਾਂ,
ਨਾਲੇ ਹੁਣ ਬੱਚੇ, ਛੋਟੇ ਬੱਚੇ ਪਾਣੀ ਪੂਣੀ ਡੋਲ ਹੀ ਦਿੰਦੇ ਜੀ।
ਕਮਰੇ। ਹਾਂ,
ਵਧੀਆ ਹੈ।
ਆਓ ਚਲੋ, ਜਿਵੇਂ ਅੱਜ ਕੱਲ੍ਹ ਥੋੜ੍ਹਾ ਜਿਹਾ ਮਾਡਰਨ ਕਰ ਲਓ, ਡਿਜ਼ਾਈਨ ਪਾ ਲਵੇ, ਚਿੱਟਾ ਸੀਮੈਂਟ ਪਾ ਲਵੇ।
ਡਿਜ਼ਾਈਨਿੰਗ ਵਾਲਾ ਵਾਧੂ। ਹਾਂ।
ਪਾਣੀ ਨਹੀਂ ਪੀਣਾ।
ਆ ਜਾ,
ਆ ਜਾ, ਆ ਜਾ ਉਰੇ।
ਆ ਜਾ ਉਰੇ। ਚੱਪਲਾਂ ਪਾਇਆ ਉਹਦੀਆਂ, ਉਹਦਾ ਰੋਕਿਆ ਉਹ ਬੁੜੀਆਂ ਦਾ, ਨਹੀਂ ਤਾਂ ਹੁਣ ਤਾਂ ਨੇਰੀਆਂ ਲਿਆਂਦਾ ਉਹ। ਇਹ ਸਾਡਾ ਬਣਾਇਆ ਵਾ ਪਸ਼ੂਆਂ ਵਾਸਤੇ ਆਟਾ ਦਾਣਾ ਸਾਰਾ।
ਪਸ਼ੂਆਂ ਦਾ, ਅੱਛਾ, ਜਿਹੜਾ ਸਟੋਰ ਆ।
ਹਾਂ, ਸਟੋਰ ਜਾਣੀ ਬਣਾਇਆ ਵਾ ਇਹ ਆਡਾ, ਇਹ ਨਿਗਾਹ ਥੱਲੇ ਰਵੇ।
ਹਾਂ,
ਇਹ ਇੱਧਰ ਰੱਖਿਆ ਵਾ।
ਆ ਕੀ ਲਾਈ ਬੈਠੇ ਆ ਸਰ ਜਿਹਾ
ਇਹ ਵੇਖ ਲਓ ਬਾਈ ਜੀ, ਸਵਾਦ ਬਹੁਤ ਆ, ਪੱਤੇ ਖਾ ਕੇ ਦੇਖੋ, ਸੁਗੰਧ ਦੇਖੋ।
ਹੈ? ਪੱਤੇ ਚੋਂ ਖੁਸ਼ਬੂ ਵੀ ਆਉਂਦੀ ਇਹਦੇ ਚੋਂ।
ਹਾਂ ਹਾਂ,
ਹੂੰ। ਹਾਂ ਬਈ,
ਆਹ ਇਹ ਤਾਂ ਬਹੁਤ ਖਾਂਦਾ ਸਾਡਾ ਬੇਲੀ, ਜਾ ਖਾ ਕੇ ਦਿਖਾ ਦੇ ਪੁੱਤ।
ਚੱਕ ਦੇ ਫਿਰ। ਵੇਖਣ ਨੂੰ ਸੱਚੀ ਸਰ ਜਿਹਾ ਲੱਗਦਾ।
ਐ ਨਹੀਂ ਨਹੀਂ ਨਹੀਂ, ਇਹ ਤਾਂ ਜਿਵੇਂ ਯਾਦ ਕਰਦਾ ਨਹੀਂ ਸਵਾਦ ਆਉਂਦਾ ਹੁੰਦਾ, ਇਹ ਉਹੀ ਸਵਾਦ ਹੈ।
ਹੂੰ। ਇਹ ਕੋਈ ਮੈਡੀਸਨਲ ਪਲਾਂਟ ਆ?
ਹਾਂ, ਮੈਡੀਸਨ ਹੀ ਹੈ।
ਹੂੰ।
ਕਿਉਂ ਉਹ ਕੜੀ ਪੱਤਾ ਖਾ ਕੇ ਤਾਂ ਦਿਖਾ ਦੇ ਅੰਕਲ ਨੂੰ। ਹਾਂ, ਹੋਵੇ ਪਿਆ, ਦੇਖੀ ਐਕਸ਼ਨ ਕਰਦਾ, ਦੇਖੀ ਇਹ।
ਇਹਦੀ ਚਾਹ ਦੇ ਵਿੱਚ ਵੀ ਪਾਉਂਦੇ ਹੁੰਦੇ ਇਹ?
ਇਹ ਚਾਹ 'ਚ ਵੀ ਪੈ ਜਾਂਦੇ ਆ, ਜਿਵੇਂ ਆਪਾਂ ਉਹ ਵੀ ਜੇ ਰੋਟੀਆਂ ਕਿਤੇ ਲਾਉਣੇ ਆ ਤੇ ਇਹਨੂੰ ਘੋਟ ਕੇ ਜਿਵੇਂ ਚਟਨੀ ਬਣਾਉਣੀ ਹੈ, ਚਟਨੀ ਦੇ ਵਿੱਚ ਵੀ ਕੰਮ ਲੈ ਲਈਦਾ ਇਹਨੂੰ।
ਅੱਛਾ।
ਜਾਣੀ ਇਹਦਾ ਸਵਾਦ ਹੀ ਸਵਾਦ ਆਈ ਜਾਣਾ ਆਪਾਂ ਨੂੰ।
ਇੱਕ ਤੁਸੀਂ ਆਹ ਦੱਸ ਦੇ ਕਿ ਇਹਨੂੰ ਆਪਾਂ ਕਹਿੰਦੇ ਮੋਰਿੰਗਾ ਚ ਸੁਹੰਜਣਾ, ਹਨਾ?
ਹੂੰ ਹੂੰ।
ਇਹ ਕਿੱਥੋਂ ਲਿਆਂਦਾ ਜੀ ਬੀ?
ਇਹ ਫਿਲੀਪੀਨ ਦਾ ਵੀ ਹੈ ਇਹ।
ਇਹਦੇ 'ਚ ਤੇ ਆਪਣੇ ਵਾਲੇ 'ਚ ਕੀ ਅੰਤਰ ਆ?
ਇਹਦੇ ਵਿੱਚ ਜਿਵੇਂ ਆਪਣਾ ਪੱਤਾ ਥੋੜਾ ਇੱਕ ਤਾਂ ਲੰਮਾ ਹੋਊਗਾ।
ਓਕੇ।
ਇਹਦਾ ਗੋਲਾਈ ਦੇ ਵਿੱਚ ਆ, ਦੇਖੋ ਤੁਸੀਂ।
ਠੀਕ ਆ।
ਇੱਕ ਜਣੀ ਕੈਲਸ਼ੀਅਮ ਜਿਵੇਂ ਆਪਾਂ ਕਹਿ ਦਿੰਦੇ ਆ ਕੜੱਤਣ ਦੇ ਵਿੱਚ ਆ, ਪਿਓਰ ਕੜੱਤਣ ਦੇ ਵਿੱਚ ਆ। ਤੇ ਇਹਨੂੰ ਜਦੋਂ ਆਪਾਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖਾਂਗੇ, ਇਹਨੂੰ ਤੋੜ ਕੇ ਪੱਤੇ ਨੂੰ ਛਾਵੇਂ ਰੱਖ ਕੇ ਸੁਕਾਉਣਾ। ਤੇ ਜਦੋਂ ਕਿ ਵੀ ਤੁਸੀਂ ਰੋਟੀਆਂ ਲਾਉਣੀਆਂ, ਜਿਵੇਂ ਵਿੱਚ ਆਪਾਂ ਮੇਥੀ ਪਾ ਲੈਂਦੇ ਆ, ਅੱਧਾ ਚਮਚਾ ਚਮਚਾ ਇਹਦਾ ਪਾ ਲਓ, ਕੈਲਸ਼ੀਅਮ ਦੀ ਘਾਟ ਜਿਹਦੇ ਪਰਿਵਾਰ 'ਚ ਰਹਿੰਦੀ ਆ ਤੇ ਉਹਦੀ ਪੂਰੀ ਹੋਈ ਰਹਿੰਦੀ ਹੈ ਇਹਦੇ, ਠੀਕ। ਇਹ ਸਾਡਾ ਬੰਦਾ ਐਕਟਿਵ ਰਹਿੰਦਾ ਹੈ।
ਠੀਕ ਹੈ, ਇਹ ਖਾਂਦਾ ਪੱਤੇ, ਹਨਾ?
ਨਾ ਨਾ, ਖੋ ਕੇ ਨਾ ਭੱਜ ਲਈ। ਇਹਦਾ ਪੱਤੇ ਦਾ, ਇਹ ਤਾਂ ਜਦੋਂ ਇੱਧਰੋਂ ਦੇਖੋ ਪੱਤੇ ਖਾਂਦਾ, ਇੱਧਰੋਂ ਪੱਤੇ ਖਾਂਦਾ, ਇਹਦੀ ਰੂਟੀਨ ਹੀ ਬਣਿਆ ਰਹਿੰਦਾ ਇਹਦਾ।
ਬਾਕੀ ਗੱਲ ਇਹ ਆ ਵੀ ਜਿਹੋ ਜਿਹਾ ਘਰ ਦਾ ਮਾਹੌਲ ਹੋਵੇ, ਉਹ ਚੀਜ਼ ਵੀ ਹੋ ਜਾਂਦੀ ਨਾ, ਬੱਚਿਆਂ ਤੇ ਅਸਰ ਤਾਂ ਹੁੰਦਾ ਹੀ ਹੈ।